ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ ਤੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਹੈ ਜੀ 6 ਪੋਹ ਤੇ ਅੱਜ ਤੋਂ ਸ਼ੁਰੂ ਹੁੰਦਾ ਹੈ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ। ਤੇ ਅੱਜ ਦੀ ਕਥਾ ਤੁਹਾਨੂੰ ਬਾਬਾ ਹੀਰਾ ਸਿੰਘ ਜੀ ਦੇ ਮੁਖੋਂ ਸਰਵਣ ਕਰਾਵਾਂਗੇ ਤੇ ਬਣੇ ਰਹੋ ਲਾਸਟ ਤੱਕ ਵੀਡੀਓ 'ਚ। ਤੇ ਆਓ ਅਸੀਂ ਚੱਲਦੇ ਹਾਂ ਹੁਣ ਬਾਬਾ ਹੀਰਾ ਸਿੰਘ ਜੀ ਦੇ ਘਰੇ, ਆ ਕੇ ਸੁਣਦੇ ਹਾਂ ਸ਼ਬਦ ਤੇ ਫਿਰ ਸੁਣਦੇ ਹਾਂ ਕਥਾ, ਕਿਉਂਕਿ ਇਸ ਟਾਈਮ ਬੀਬੀਆਂ ਲੱਗੀਆਂ ਨੇ, ਸੰਗਤ ਲੱਗੀ ਹੋਈ ਹੈ ਸ਼ਬਦ ਪੜ੍ਹਨ ਤੇ। ਫਿਰ ਹੁਣ ਬਾਬਾ ਹੀਰਾ ਸਿੰਘ ਜੀ ਕਥਾ ਵਿਚਾਰ ਕਰਨਗੇ, ਫਿਰ ਉਹ ਵੀ ਸੁਣਿਓ। ਤੇ ਚਲੋ ਆਪਾਂ ਚੱਲੀਏ, ਲੇਟ ਬਹੁਤ ਹੋ ਗਏ ਹਾਂ, ਆਪਾਂ ਪਹੁੰਚੀਏ। ਠੀਕ ਹੈ ਜੀ, ਚਲੋ ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਬਾਬਾ ਹੀਰਾ ਸਿੰਘ ਜੀ ਦੇ ਘਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀ ਦੇ ਘਰੇ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਮੇਰਾ ਮਾਹੀ ਉੱਠ ਜੂਗਾ।
ਸੁੱਤਾ ਮੇਰਾ ਮਾਹੀ ਉੱਠ ਜਾਊਗਾ, ਸੁੱਤਾ ਮੇਰਾ ਮਾਹੀ ਉੱਠ ਜਾਊਗਾ।
ਜੋ ਸਰਬੰਸ ਲੁਟਾ ਕੇ ਆਇਆ, ਥੱਕਿਆ ਹੋਇਆ ਰਾਹੀ ਉੱਠ ਜੂਗਾ। ਜੋ ਸਰਬੰਸ
ਲੁਟਾ ਕੇ ਆਇਆ,
ਥੱਕਿਆ ਹੋਇਆ ਰਾਹੀ ਉੱਠ ਜੂਗਾ।
ਲੁਟਾ ਕੇ ਆਇਆ, ਥੱਕਿਆ ਹੋਇਆ ਰਾਹੀ ਉੱਠ ਜਾਊਗਾ। ਜੋ ਸਰਬੰਸ ਲੁਟਾ ਕੇ ਆਇਆ, ਥੱਕਿਆ ਹੋਇਆ ਰਾਹੀ ਉੱਠ ਜਾਊਗਾ।
ਵੇ ਪੱਤਿਓ ਖੜ੍ਹ ਖੜ੍ਹ ਨਾ ਕਰਿਓ, ਵੇ ਪੱਤਿਓ ਖੜ੍ਹ ਖੜ੍ਹ ਨਾ ਕਰਿਓ।
ਵੇ ਪੱਤਿਓ ਖੜ੍ਹ ਖੜ੍ਹ ਨਾ ਕਰਿਓ, ਵੇ ਪੱਤਿਓ ਖੜ੍ਹ ਖੜ੍ਹ ਨਾ।
ਧੰਨ ਧੰਨ ਬਾਜਾਂ ਵਾਲਿਆ, ਧੰਨ ਧੰਨ ਬਾਜਾਂ ਵਾਲਿਆ, ਧੰਨ ਧੰਨ ਬਾਜਾਂ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ
ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਜੀ ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ।
ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ।
ਜਾਣ ਲਿਓ, ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ।
ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ।
ਆਪਣੇ
ਪ੍ਰੀਤਮ ਜਾਣ ਲਿਓ।
ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਜਾਣ ਲਿਓ, ਜਾਣ ਲਿਓ, ਮਨ ਮਾਹੀ ਪ੍ਰੀਤਮ ਜਾਣ ਲਿਓ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ।
ਨੇ ਤੇ ਸਾਰੀ ਦੁਨੀਆ ਦੇ ਅੰਦਰ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਸਾਰੇ ਸਿੱਖਾਂ ਨੂੰ ਨਿਯੁਕਤਾ ਦਿੱਤਾ ਜਾਂਦਾ ਹੈ ਵੀ ਅਨੰਦਪੁਰ ਸਾਹਿਬ ਮਾਖੋਵਾਲ ਦੀ ਧਰਤੀ ਦੇ ਉੱਤੇ ਪਹੁੰਚਣਾ ਹੈ। ਮਾਖੋਵਾਲ ਪਹੁੰਚਣਾ, ਸਾਰਿਆਂ ਨੂੰ ਚਿੱਠੀਆਂ ਦਿੱਤੀਆਂ ਗਈਆਂ। 1699 ਵਾਲੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕੀ ਕੌਤਕ ਵਰਤਾਉਣ ਲੱਗੇ ਨੇ, ਇਹ ਕਿਸੇ ਨੂੰ ਪਤਾ ਨਹੀਂ। ਕਹਿੰਦੇ ਨੇ ਵੀ ਇੱਕ ਹਫ਼ਤਾ ਲਗਾਤਾਰ ਗੁਰੂ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਇੱਕ ਭੋਰੇ ਦੇ ਅੰਦਰ ਬੈਠ ਕਰਕੇ ਚਿੱਠੀਆਂ ਲਿਖਦੇ ਰਹੇ। ਉਹ ਚਿੱਠੀਆਂ ਪੂਰੇ ਦੇਸ਼ ਤੱਕ ਭੇਜ ਦਿੱਤੀਆਂ। ਜਦੋਂ ਚਿੱਠੀਆਂ ਭੇਜ ਦਿੱਤੀਆਂ, ਆਇਆ ਹੋਇਆ ਹੈ ਤੇ ਬੇਅੰਤ ਦੁਨੀਆ ਦਾ ਇਕੱਠ ਹੋਇਆ ਹੈ। ਤੇ ਜਦੋਂ ਇਕੱਠ ਹੋਇਆ ਹੈ ਤੇ ਉਦੋਂ ਕੀ ਕਰਨ ਲੱਗੇ ਨੇ, ਉਸ ਸਮੇਂ ਦੀਆਂ ਵਾਰਾਂ ਆਪ ਜੀ ਸਾਰੀ ਸੰਗਤਾਂ ਨੇ ਮਿਲ ਕੇ ਪੜ੍ਹਨੀਆਂ ਨੇ। ਹੋ ਪੰਥ ਖਾਲਸਾ ਸਾਜਣ ਲੱਗਿਆ ਗੁਰੂ ਕਲਗੀਆਂ ਵਾਲਾ।
ਖਾਲਸਾ ਸਾਜਣ ਲੱਗਿਆ ਗੁਰੂ ਕਲਗੀਆਂ ਵਾਲਾ।
ਤੰਬੂ ਚਾਨਣੀਆਂ ਲੱਗ ਗਈਆਂ ਤੇ ਦੀਵਾਨ ਭਰ ਗਿਆ ਬਾਹਲਾ।
ਚਾਨਣੀਆਂ ਲੱਗੀਆਂ ਤੇ ਦੀਵਾਨ ਭਰ ਗਿਆ ਬਾਹਲਾ।
ਤੰਬੂ ਚਾਨਣੀਆਂ ਲੱਗੀਆਂ ਤੇ ਦੀਵਾਨ ਭਰ ਗਿਆ ਬਾਹਲਾ।
ਤੰਬੂ ਚਾਨਣੀਆਂ ਲੱਗੀਆਂ ਤੇ ਦੀਵਾਨ ਭਰ ਗਿਆ ਬਾਹਲਾ।
ਨੇਤਰ ਵਗਦੇ ਬੁੱਲ੍ਹ ਫੜਕਦੇ ਸ਼ੇਰ ਵਾਂਗਰਾਂ ਗੱਜੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨੇਤਰ ਬਲਦੇ ਬੁੱਲ੍ਹ ਫੜਕਦੇ ਸ਼ੇਰ ਵਾਂਗ ਨਾ ਗੱਜੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਇੱਕ ਸੀਸ ਦੀ ਲੋੜ ਹੈ ਮੈਨੂੰ
ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਰੋੜਾ ਰੱਪਾ ਬੰਦ ਹੋ ਗਿਆ, ਚੁੱਪ ਵਰਤ ਗਈ ਸਾਰੇ।
ਰੋੜਾ ਰੱਪਾ ਬੰਦ ਹੋ ਗਿਆ, ਚੁੱਪ ਵਰਤ ਗਈ ਸਾਰੇ।
ਤੰਬੂ ਵਿੱਚੋਂ ਸ੍ਰੀ ਸਾਹਿਬ ਤੂੰ ਲਿਆਏ ਪ੍ਰੀਤਮ ਪਿਆਰੇ।
ਤੰਬੂ ਵਿੱਚੋਂ ਸ੍ਰੀ ਸਾਹਿਬ ਤੂੰ ਲਿਆਏ ਪ੍ਰੀਤਮ ਪਿਆਰੇ।
ਤੰਬੂ
ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਮੋਤਨ ਕਰਨ ਮਖੌਲ ਜੋ ਮਰਦ ਦਲੇਰ ਚਾਹੀਦੇ ਮੈਨੂੰ।
ਮੋਤਨ ਕਰਨ ਮਖੌਲ ਜੋ ਮਰਦ ਚਾਹੀਦੇ ਮੈਨੂੰ।
ਮੋਤਨ ਕਰਨ ਮਖੌਲ ਜੋ ਮਰਦ ਦਲੇਰ ਚਾਹੀਦੇ ਮੈਨੂੰ।
ਮੋਤਨ ਕਰਨ ਮਖੌਲ ਜੋ ਮਰਦ ਦਲੇਰ ਚਾਹੀਦੇ ਮੈਨੂੰ।
ਜਬਰ ਜ਼ੁਲਮ ਹੁਣ ਹੱਦੋਂ ਵਧ ਗਿਆ, ਸ਼ੇਰ ਚਾਹੀਦੇ ਮੈਨੂੰ।
ਜਬਰ ਜ਼ੁਲਮ ਹੁਣ ਹੱਦੋਂ ਵਧ ਗਿਆ, ਸ਼ੇਰ ਚਾਹੀਦੇ ਮੈਨੂੰ।
ਸੂਰਮਾ ਵਾਰੀ ਨੂੰ ਲੜ ਕੇ ਕਦੇ ਨਾ ਥੱਕੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਸੰਗਤ ਚੋਂ ਫਿਰ ਵਾਰੀ ਵਾਰੀ ਉੱਠੇ ਪੰਜ ਪਿਆਰੇ।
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 ਅੰਮ੍ਰਿਤ ਪਾਨ ਕਰਾ ਕੇ ਗੁਰਾਂ ਨੇ ਸਿੰਘ ਸਜਾ ਤੇ ਸਾਰੇ।
ਅੰਮ੍ਰਿਤ ਪਾਨ ਕਰਾ ਕੇ ਗੁਰਾਂ ਨੇ ਸਿੰਘ ਸਜਾ ਤੇ ਸਾਰੇ।
ਉਹਦੇ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋਣਾ ਅੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ
ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ। ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਇੱਕ ਸੀਸ ਦੀ ਲੋੜ ਹੈ ਮੈਨੂੰ ਸਤਿਗੁਰ ਆਖਣ ਲੱਗੇ।
ਹੁਣ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਖਣ ਲੱਗੇ ਨੇ ਵੀ ਜ਼ਬਰ ਜ਼ੁਲਮ ਜਿਹੜਾ ਹੱਦ ਤੋਂ ਵੱਧ ਗਿਆ ਹੈ, ਇੰਨਾ ਵੱਧ ਗਿਆ ਹੈ ਵੀ ਹੁਣ ਮੈਨੂੰ ਮਰਦ ਜਿਹੜੇ ਨਾ ਦਲੇਰ, ਉਹ ਅੱਗੇ ਆ ਜਾਓ। ਕਹਿੰਦੇ ਨੇ ਵੀ ਮਹਾਰਾਜ ਨੇ ਸਭ ਤੋਂ ਪਹਿਲਾਂ ਇੱਕ ਸਿਰ ਮੰਗਿਆ ਤੇ ਦਇਆ ਰਾਮ ਜੀ ਉੱਠ ਗਏ। ਹੁਣ ਉੱਠੇ ਕਦੋਂ? ਤੀਜੀ ਆਵਾਜ਼ ਦੇ ਉੱਤੇ। ਤੇ ਜਦੋਂ ਤੀਜੀ ਆਵਾਜ਼ ਦੇ ਉੱਤੇ ਉੱਠਦੇ ਆ ਨਾ, ਤੇ ਗਲ 'ਚ ਪੱਲਾ ਪਾ ਕੇ ਆਖਦੇ, ਮਹਾਰਾਜ ਮੈਨੂੰ ਮਾਫੀ ਦਿਓ, ਮੈਂ ਪਹਿਲੀ ਆਵਾਜ਼ ਤੇ ਉੱਠ ਨਹੀਂ ਸਕਿਆ।
ਹੁਣ ਪਹਿਲੀ ਆਵਾਜ਼ ਦੇ ਉੱਤੇ ਉੱਠ ਨਹੀਂ ਸਕਿਆ। ਮਹਾਰਾਜ ਜੀ ਨੇ ਭਾਈ ਦਇਆ ਰਾਮ ਜੀ ਨੂੰ ਸਟੇਜ ਦੇ ਉੱਤੇ ਉੱਚੀ ਜਗ੍ਹਾ ਤੰਬੂ ਦੇ ਲਾਗੇ ਖੜਿਆ ਤੇ ਸਾਰਿਆਂ ਦੇ ਸਾਹਮਣੇ ਉਹਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਹੁਣ ਇਹ ਜਿਹੜੀ ਗੱਲ ਹੈ, ਕਈ ਇਤਿਹਾਸਕਾਰ ਲਿਖਦੇ ਨੇ ਵੀ ਤੰਬੂ ਦੇ ਅੰਦਰ ਜਾ ਕਰਕੇ ਮਹਾਰਾਜ ਜੀ ਨੇ ਸਿਰ ਵੱਢਿਆ, ਪਰ ਨਹੀਂ, ਇਸ ਗੱਲ ਦੀ ਗਵਾਹੀ ਭਰਦਾ ਹੈ ਔਰੰਗਜ਼ੇਬ ਦਾ ਸੂਹੀਆ, ਔਰੰਗਜ਼ੇਬ ਦਾ ਜਸੂਸ, ਉਹਦਾ ਨਾਮ ਹੈ ਅਬੁਲ ਤੁਰਾਨੀ। ਉਹ ਔਰੰਗਜ਼ੇਬ ਦਾ ਸੂਹੀਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਮਾਖੋਵਾਲ ਰਹਿੰਦਾ ਸੀ ਵੀ ਸਾਰੀ ਰਿਪੋਰਟ ਰੋਜ਼ ਦੀ ਭੇਜਦਾ ਸੀ ਵੀ ਕੀ ਕੀ ਭਾਣਾ ਵਰਤਦਾ। ਹੁਣ ਉਹ ਆਪਣੀ ਕਿਤਾਬ ਦੇ ਅੰਦਰ ਲਿਖਦਾ, ਮੇਰੇ ਕੋਲ ਉਹ ਅਬੁਲ ਤੁਰਾਨੀ ਦਾ ਲਿਖਤਾਂ ਪਈਆਂ ਨੇ, ਦਰਸ਼ਨ ਵੀ ਕਰ ਸਕਦੇ ਹੋ। ਹੁਣ ਉਹ ਲਿਖਦਾ ਵੀ ਗੁਰੂ ਨੇ ਸਾਰਿਆਂ ਦੇ ਸਾਹਮਣੇ, ਮੈਂ ਥੋੜਾ ਲੰਮਾ ਸਮਾਂ ਨਾ ਜਾਵਾਂ, ਸੰਕੇਤ ਵਿੱਚ ਸੁਣਾਵਾਂ ਵੀ ਸਾਰਿਆਂ ਦੇ ਸਾਹਮਣੇ ਇੱਕ ਜਵਾਨ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਕਹਿੰਦਾ ਫਿਰ ਉਹਨੇ ਦੂਜਾ ਸਿਰ ਮੰਗਿਆ, ਦੂਜਾ ਵੀ ਜੁਦਾ ਕਰਤਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਇਸ ਤਰ੍ਹਾਂ ਕਹਿੰਦਾ ਪੰਜ ਸਿਰ ਵੱਢੇ। ਗੁਰੂ ਨੇ ਪੰਜ ਸਿਰ ਕਲਮ ਕੀਤੇ। ਉਹ ਮੁਸਲਮਾਨ ਸੀ, ਆਪਣੀ ਕਿਤਾਬ 'ਚ ਕਲਮ ਲਿਖਦਾ ਕਿ ਗੁਰੂ ਨੇ ਪੰਜ ਸਿਰ ਕਲਮ ਕੀਤੇ। ਕਹਿੰਦਾ ਜਦੋਂ ਪੰਜ ਸਿਰ ਕਲਮ ਕੀਤੇ, ਪੰਜ ਸਿਰ ਵੱਢੇ, ਤੇ ਕਹਿੰਦਾ ਉਸ ਤੋਂ ਬਾਅਦ ਗੁਰੂ ਨੇ ਪਹਿਲੇ ਦਾ ਸਿਰ ਜਿਹੜਾ ਸੀ ਦੂਜੇ ਦੇ ਨਾਲ, ਦੂਜੇ ਦਾ ਤੀਜੇ ਦੇ ਨਾਲ, ਤੀਜੇ ਦਾ ਚੌਥੇ ਨਾਲ ਤੇ ਚੌਥੇ ਦਾ ਪਹਿਲੇ ਨਾਲ ਰਲਾ ਦਿੱਤੇ। ਹੁਣ ਇਹ ਰਲਾ ਕੇ ਕਹਿੰਦਾ ਫਿਰ ਉੱਤੇ ਚਿੱਟੀਆਂ ਚਾਦਰਾਂ ਪਾ ਤੀਆਂ। ਹੁਣ ਵੇਖੋ, ਗੁਰੂ ਪਾਤਸ਼ਾਹ ਨੇ ਸਿਰ ਰਲਾਏ, ਚਿੱਟੀਆਂ ਚਾਦਰਾਂ ਪਾਈਆਂ, ਪੰਜ ਪਿਆਰੇ ਸਾਜੇ। ਹੁਣ ਫਿਰ ਖੜਦੇ ਮਹਾਰਾਜ। ਹੁਣ ਤੰਬੂ 'ਚ ਲੈ ਗਿਆ, ਜਦੋਂ ਤੰਬੂ ਦੇ ਵਿੱਚੋਂ ਬਾਹਰ ਆਉਂਦੇ ਨੇ, ਐਉਂ ਲੱਗਦਾ ਜਿਵੇਂ ਇੱਕ ਗੋਬਿੰਦ ਨਹੀਂ, ਅੱਜ ਛੇ ਗੋਬਿੰਦ ਬਾਹਰ ਆਏ ਨੇ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਅੱਜ ਐਉਂ ਜਾਪਦਾ ਵੀ ਇੱਕ ਗੋਬਿੰਦ ਨਹੀਂ, ਪੰਜ ਗੋਬਿੰਦ ਤੰਬੂ ਚੋਂ ਬਾਹਰ ਆਏ। ਹੁਣ ਕਿਵੇਂ? ਕਿਉਂਕਿ ਗੁਰੂ ਨੇ ਜੋ ਪਹਿਰਾਵਾ ਆਪਣੇ ਉੱਤੇ ਪਾਇਆ ਸੀ, ਉਹੀ ਪਹਿਰਾਵਾ ਉਹਨੂੰ ਦੇ ਦਿੱਤਾ। ਦੁਨੀਆ ਤੇ ਕੋਈ ਐਸਾ ਪੀਰ, ਕੋਈ ਐਸਾ ਪੈਗੰਬਰ ਨਹੀਂ ਹੋਇਆ ਜਿਹਨੇ ਆਪਣੇ ਮੁਰੀਦ ਨੂੰ ਆਪਣਾ ਹੀ ਰੂਪ ਦੇ ਦਿੱਤਾ ਹੋਵੇ। ਇੱਕੋ ਹੀ ਇੱਕ ਹੋਇਆ ਤੇ ਗੁਰੂ ਕਲਗੀਧਰ ਪਾਤਸ਼ਾਹ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣਾ ਹੀ ਰੂਪ ਦੇ ਦਿੱਤਾ। ਜੋ ਕੁਝ ਆ ਮੇਰਾ ਉਹ ਖਾਲਸੇ ਦਾ, ਸਾਰੇ ਦਾ ਸਾਰਾ ਕੁਝ ਖਾਲਸੇ ਦੀ ਝੋਲੀ। ਉਹ ਅਬਦੁਲ ਤੁਰਾਨੀ ਲਿਖਦਾ ਹੈ ਕਿ ਜਦੋਂ ਪੰਜਾਂ ਨੇ ਅੰਮ੍ਰਿਤ ਛਕਿਆ ਨਾ, ਉਸ ਤੋਂ ਬਾਅਦ ਜਿੰਨੇ ਲੋਕੀ ਖੜੇ ਸਨ, ਸਾਰਿਆਂ ਨੇ ਲਾਈਨ ਲਾ ਲਈ ਵੀ ਮਹਾਰਾਜ, ਇਹੋ ਜਿਹਾ ਅੰਮ੍ਰਿਤ ਤੂੰ ਦੇ ਦਿੱਤਾ, ਮਰਿਆ ਨੂੰ ਜੀਂਦੇ ਕਰਦਿਆਂ ਸਾਨੂੰ ਵੀ ਇਹ ਅੰਮ੍ਰਿਤ ਦੀ ਦਾਤ ਦੇ ਦੇ। ਹੁਣ ਉਹ ਮੈਂ ਸੰਖੇਪ ਵਿੱਚ ਜਾਵਾਂ, ਕਹਿੰਦੇ ਵੀ ਸਾਰਿਆਂ ਨੂੰ ਮਹਾਰਾਜ ਨੇ ਲਾਈਨ ਲਾ ਕੇ ਅੰਮ੍ਰਿਤ ਛਕਾ ਦਿੱਤਾ। ਤੇ ਕਹਿੰਦਾ ਜਦੋਂ ਮੇਰੀ ਵਾਰੀ ਆਈ ਨਾ, ਤੇ ਮੈਂ ਵੀ ਉਸ ਲਾਈਨ 'ਚ ਖੜਾ ਹੋ ਗਿਆ।
ਕਹਿੰਦਾ ਜਦੋਂ ਮੈਂ ਗੁਰੂ ਦੇ ਲਾਗੇ ਪਹੁੰਚਿਆ, ਇਹ ਅਬੁਲ ਤੁਰਾਨੀ ਲਿਖਦਾ ਹੈ, ਕਹਿੰਦਾ ਜਦੋਂ ਮੈਂ ਗੁਰੂ ਦੇ ਲਾਗੇ ਪਹੁੰਚਿਆ, ਗੁਰੂ ਜਦੋਂ ਮੈਨੂੰ ਅੰਮ੍ਰਿਤ ਦੇਣ ਲੱਗੇ, ਗੁਰੂ ਮੇਰੇ ਵੱਲ ਵੇਖ ਕੇ ਇਸ ਤਰ੍ਹਾਂ ਮੁਸਕਰਾਏ ਜਿਵੇਂ ਉਹਨੂੰ ਪਤਾ ਲੱਗ ਗਿਆ ਕਿ ਮੈਂ ਔਰੰਗਜ਼ੇਬ ਦਾ ਸੁਹੀਆ ਹਾਂ। ਕਹਿੰਦੇ ਪਰ ਮਹਾਰਾਜ ਨੇ ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ, ਮੇਰਾ ਨਾਮ ਅਬੁਲ ਤੁਰਾਨੀ ਤੋਂ ਕੱਟ ਕੇ ਅਜਮੇਰ ਸਿੰਘ ਰੱਖ ਦਿੱਤਾ। ਹੁਣ ਜਦੋਂ ਅਜਮੇਰ ਸਿੰਘ ਮੇਰਾ ਕਹਿੰਦਾ ਨਾਮ ਰੱਖਿਆ ਤੇ ਮੈਂ ਗੁਰੂ ਸਾਹਿਬ ਨਾਲ ਕਈ ਜੰਗਾਂ ਲੜੀਆਂ ਤੇ ਔਰੰਗਜ਼ੇਬ ਨੂੰ ਆਪਣੀ ਆਖਰੀ ਰਿਪੋਰਟ ਦਿੱਤੀ ਤੇ ਨਾਲ ਇਹ ਗੱਲ ਹਦਾਇਤ ਦਿੱਤੀ ਕਿ ਜਿਹਦੇ ਨਾਲ ਤੂੰ ਮੱਥਾ ਲਾ ਰਿਹਾ, ਇਹ ਅਕਾਲ ਪੁਰਖ ਰੱਬ ਆਪ ਦੁਨੀਆ ਤੇ ਆਇਆ ਹੈ, ਇਹਦੇ ਨਾਲ ਮੱਥਾ ਨਾ ਲਾ, ਤੇਰੀਆਂ ਕੁੱਲਾਂ ਰੁਲ ਜਾਣਗੀਆਂ। ਹਦਾਇਤ ਵੀ ਕਹਿੰਦਾ ਮੈਂ ਦਿੱਤੀ। ਹੁਣ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੋ ਕਰਮ ਕਰਨਾ ਸੀ, ਜੋ ਪਹਿਲੇ ਗੁਰੂ ਨਾਨਕ ਨੇ ਆਖਿਆ, ਪਹਿਲਾਂ ਗੁਰੂ ਨਾਨਕ ਇਹ ਗੱਲ ਤੇ ਮੋਹਰ ਲਾ ਗਿਆ ਸੀ, ਨਾਨਕ ਨਿਰਮਲ ਪੰਥ ਚਲਾਇਓ। ਨਿਰਮਲ ਤੋਂ ਭਾਵ ਹੈ ਜਿਹਦੇ ਵਿੱਚ ਕੋਈ ਖੋਟ ਨਾ ਹੋਵੇ, ਜਿਹੜਾ ਪਿਓਰ ਹੋਵੇ, ਉਹਨੂੰ ਕਹਿੰਦੇ ਨਿਰਮਲ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਸ਼ਬਦ ਦਾ ਦੂਸਰਾ ਨਾਮ ਰੱਖਿਆ ਖਾਲਸਾ ਸਿੰਘ ਆਪੇ। ਪੰਚ ਪ੍ਰਮਾਣ ਪੰਚ ਪ੍ਰਧਾਨ ਪੰਚੇ ਪਾਵੈ ਦਰਗਾਹ ਮਾਨ। ਨੂੰ ਦਰਗਾਹ ਦਾ ਮਾਨ ਕੀ ਹੈ? ਜਦੋਂ ਕਹਿੰਦੇ ਵੀ ਪੰਜੇ ਤਿਆਰ ਬਰ ਤਿਆਰ ਸਿੰਘ ਇਕੱਤਰ ਹੋ ਕਰਕੇ ਜਿਹਨੂੰ ਵੀ ਹੁਕਮ ਲਾਉਣਗੇ, ਅਕਾਲ ਪੁਰਖ ਦਾ ਭਾਣਾ ਕਹਿ ਕੇ ਮੰਨਣਾ ਪਊਗਾ। ਬੇਨਤੀ ਕੀਤੀ, ਪੰਜ ਸਿੰਘ ਪ੍ਰਵਾਨ ਹੋ ਕਰਕੇ ਤੇ ਮਹਾਰਾਜ ਨੇ ਬੇਨਤੀ ਪ੍ਰਵਾਨ ਕੀਤੀ। ਸਮੇਂ ਦੀ ਕਾਰ ਚਲੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਏ, ਖਾਲਸਾ ਪੰਥ ਸਾਜਿਆ ਏ। ਜਿਹੜੀ ਕੌਮ ਮਰ ਚੁੱਕੀ ਸੀ, ਜਿਨ੍ਹਾਂ ਦੇ ਅੰਦਰ ਦਲੇਰੀ ਨਹੀਂ ਸੀ, ਅੰਮ੍ਰਿਤ ਦੀ ਐਸੀ ਦਾਤ ਦਿੱਤੀ, ਐਸਾ ਅੰਮ੍ਰਿਤ ਦਾ ਘੁੱਟ ਪਿਲਾਇਆ, ਉਹ ਮਰੀ ਹੋਈ ਕੌਮ ਨੂੰ ਜਿਉਂਦਿਆਂ ਕਰ ਦਿੱਤਾ ਤੇ ਇੱਕ ਇੱਕ ਸਿੰਘ 1.25 ਲੱਖ ਦੇ ਲੜਨ ਦੇ ਬਰਾਬਰ ਕਰ ਦਿੱਤਾ। ਹੁਣ ਸਮੇਂ ਦੀ ਕਾਰ ਪਈ ਚੱਲਦੀ ਹੈ। 22 ਧਾਰ ਦੇ ਰਾਜਿਆਂ ਨੇ ਬੜੇ ਨਿੱਕੇ ਨਿੱਕੇ ਯੁੱਧ ਮਹਾਰਾਜ ਜੀ ਦੇ ਨਾਲ ਕੀਤੇ, ਬੜੇ ਧਾਵੇ ਬੋਲੇ, ਪੈਂਦੇ ਖਾਂ ਵੀ ਮਾਰਿਆ ਗਿਆ, ਬੜੇ ਨਿੱਕੇ ਨਿੱਕੇ ਯੁੱਧ ਕੀਤੇ। ਆਖਰਕਾਰ ਔਰੰਗਜ਼ੇਬ ਦੇ ਨਾਲ ਮਿਲ ਕਰਕੇ, ਔਰੰਗਜ਼ੇਬ ਨੇ ਸੂਬਾ ਸਰਹੰਦ ਨੂੰ ਕਹਿ ਕਰਕੇ, ਸੂਬਾ ਸਰਹੰਦ ਨੇ ਹੋਰ ਕਈ ਸ਼ਹਿਰਾਂ ਦੇ ਰਾਜਿਆਂ ਨੂੰ ਨਾਲ ਲੈ ਕਰਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਦਿੱਤਾ ਹੈ। ਹੁਣ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ, ਉਹ 6 ਪੋਹ ਦੀ ਰਾਤ ਹੈ ਜਦੋਂ ਮਹਾਰਾਜ ਕਿਲ੍ਹਾ ਖਾਲੀ ਕਰਦੇ ਨੇ। ਘੇਰਾ ਕਿੰਨੇ ਦਿਨ ਵੀ ਅੰਦਰ ਸੀ। ਇੱਥੋਂ ਤੱਕ ਇਤਿਹਾਸ ਵਿੱਚ ਆਉਂਦਾ ਹੈ ਵੀ ਗੁਰੂ ਕੇ ਸਿੱਖਾਂ ਨੇ ਅੰਦਰ ਦਰਖਤਾਂ ਦੀਆਂ ਖੱਲਾਂ ਛੱਲਾਂ ਲਾਹ ਕੇ ਉਹਨਾਂ ਨੂੰ ਉਬਾਲ ਕੇ ਵੀ ਖਾਧਾ ਹੈ। ਜਦੋਂ ਅੰਨ ਪਾਣੀ ਮੁੱਕ ਗਿਆ, 9 ਮਹੀਨੇ ਲਗਾਤਾਰ ਘੇਰਾ ਪੈਣ ਦੇ ਬਾਅਦ ਜਿੰਨਾ ਅੰਦਰ ਰਾਸ਼ਨ ਪਾਣੀ ਸੀ ਖਤਮ ਹੋ ਗਿਆ। ਤੇ ਇੱਕ ਗੱਲ ਬੜੀ ਵਧੀਆ ਮਹਾਰਾਜ ਨੇ ਕੀਤੀ ਤੇ ਮਹਾਰਾਜ ਜਿੰਨਾ ਖਜ਼ਾਨਾ ਸੀ ਨਾ ਆ ਰਿਹਾ, 6 ਪੋਹ ਦੀ ਰਾਤ ਆ ਗਈ। ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ 6 ਪੋਹ ਦੀ ਰਾਤ ਉੱਤੇ। ਅੱਜ ਆਪਾਂ ਸੰਗਤਾਂ ਨਾਲ ਇੱਕ ਦੋ ਬਚਨ ਵੀ ਕਰਨੇ ਆ। 6 ਪੋਹ ਦੀ ਰਾਤ ਹੁੰਦੀ ਹੈ ਤੇ ਆਖਦੇ ਵੀ ਜੰਗਾਂ ਲੜੀਆਂ ਨੇ, ਅਸੀਂ ਤੁਹਾਡੇ ਤੋਂ ਕੁਝ ਨਹੀਂ ਚਾਹੁੰਦੇ, ਸਾਨੂੰ ਤੁਹਾਡਾ ਰਾਜ ਸਾਜ ਚੰਗਾ ਨਹੀਂ ਲੱਗਦਾ, ਤੁਹਾਡੇ ਨਗਾਰੇ ਵੱਜਦੇ ਚੰਗੇ ਨਹੀਂ ਲੱਗਦੇ, ਤੁਸੀਂ ਘੋੜਿਆਂ ਤੇ ਚੜ੍ਹੇ ਚੰਗੇ ਨਹੀਂ ਲੱਗਦੇ, ਤੁਸੀਂ ਲਾਮ ਲਸ਼ਕਰ ਲੱਗਦੇ ਰੱਖਦੇ ਹੋ ਚੰਗੇ ਨਹੀਂ ਲੱਗਦੇ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਕਿਲ੍ਹਾ ਖਾਲੀ ਕਰ ਦਿਓ।
ਹੁਣ ਗੁਰੂ ਪਾਤਸ਼ਾਹ ਜਾਣੀ ਜਾਣ ਸਨ, ਪਤਾ ਤੇ ਹੈ ਸੀ ਕਿ ਉਹਨਾਂ ਨੇ ਕਰਤੂਤ ਕੀ ਕਰਨੀ ਹੈ। ਹੁਣ ਮਹਾਰਾਜ ਨੇ ਮਨ੍ਹਾ ਵੀ ਕੀਤਾ, ਇੱਥੋਂ ਤੱਕ ਫਿਰ ਆ ਗਏ। ਤੇ ਜਿਹੜੇ ਮੁਸਲਮਾਨ ਸੀ ਉਹ ਕਹਿੰਦੇ ਅਸੀਂ ਕੁਰਾਨ ਦੀਆਂ ਸਹੁੰਆਂ ਖਾ ਲੈਂਦੇ, ਕਸਮਾਂ ਖਾ ਲੈਂਦੇ ਹਾਂ। ਤੇ ਜਿਹੜੇ ਹਿੰਦੂ ਸਨ ਉਹ ਆਖਣ ਲੱਗੇ ਵੀ ਅਸੀਂ ਗਾਈ ਦੀ ਕਸਮ ਖਾ ਲੈਂਦੇ ਹਾਂ, ਗਾਈ ਦੀ, ਕਿਉਂਕਿ ਗਾਈ ਨੂੰ ਮਾਂ ਮੰਨਦੇ ਆ ਆਪਣੀ। ਹੁਣ ਹਿੰਦੂਆਂ ਨੇ ਆਟੇ ਦੀਆਂ ਗਾਈਆਂ ਬਣਾਈਆਂ ਤੇ ਉਹਨਾਂ ਦੀਆਂ ਸਹੁੰਆਂ ਖਾ ਲਈਆਂ। ਮੁਸਲਮਾਨਾਂ ਨੇ ਕੁਰਾਨ ਦੀਆਂ ਕਸਮਾਂ ਖਾ ਲਈਆਂ ਵੀ ਮਹਾਰਾਜ ਆਪ ਜੀ ਨੂੰ ਕੁਛ ਨਹੀਂ ਕਿਹਾ ਜਾਏਗਾ, ਧਾਵਾ ਨਹੀਂ ਬੋਲਿਆ ਜਾਏਗਾ, ਆਪ ਜੀ ਕਿਲ੍ਹਾ ਖਾਲੀ ਕਰ ਦਿਓ। ਸਤਿਗੁਰ ਜਾਣੀ ਜਾਣ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੀ ਕੀਤਾ, ਜਿਸ ਵਕਤ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਨਾ ਹੈ, ਕਿਲ੍ਹਾ ਖਾਲੀ ਕਰਨ ਤੋਂ ਪਹਿਲਾਂ ਮਹਾਰਾਜ ਜੀ ਨੇ ਕਿਲ੍ਹੇ ਦੇ ਅੰਦਰ ਜਿੰਨਾ ਵੀ ਕੂੜਾ ਕਰਕਟ ਸੀ, ਜਿੰਨੀਆਂ ਜੁੱਤੀਆਂ, ਪੁਰਾਣੇ ਟੁੱਟੇ ਛਿੱਤਰ ਸਨ, ਪੁਰਾਣੇ ਕੱਪੜੇ ਪਾਟੇ ਸਨ, ਮਹਾਰਾਜ ਜੀ ਨੇ ਖੱਚਰਾਂ ਉੱਤੇ ਲੱਦ ਕੇ ਪਹਿਲਾਂ ਬਾਹਰ ਕੱਢਣੇ ਸ਼ੁਰੂ ਕੀਤੇ ਨੇ, ਕਿਉਂਕਿ ਮਹਾਰਾਜ ਜੀ ਨੂੰ ਉਹਨਾਂ ਦੀ ਵਿਉਂਤ ਦਾ ਪਤਾ ਸੀ। ਹੁਣ ਜਿਸ ਵਕਤ ਮਹਾਰਾਜ ਸਾਰਾ ਕੁਝ ਲੱਦ ਕੇ ਬਾਹਰ ਭੇਜਦੇ ਨੇ ਤੇ ਜਿਹੜੀਆਂ ਮੁਗਲ ਫੌਜਾਂ ਨੇ, ਜਿਹੜੀਆਂ 22 ਧਾਰ ਦੇ ਰਾਜੇ ਦੀਆਂ ਫੌਜਾਂ ਨੇ, ਉਹਨਾਂ ਨੇ ਸੋਚਿਆ ਵੀ ਸ਼ਾਇਦ ਮਹਾਰਾਜ ਨੇ ਆਪਣਾ ਖਜ਼ਾਨਾ ਪਹਿਲੇ ਬਾਹਰ ਕੱਢਿਆ ਹੈ। ਤੇ ਇੱਥੋਂ ਤੱਕ ਉਹਨਾਂ ਦੇ ਵਿੱਚ ਉਹਨਾਂ ਨੇ ਲੁੱਟ ਖੋਹ ਸ਼ੁਰੂ ਕਰ ਦਿੱਤੀ ਤੇ ਖੱਚਰਾਂ ਵਾਲੇ ਪਾਸੇ ਖਜ਼ਾਨਾ ਲੁੱਟਣ ਦੇ ਬਹਾਨੇ ਭੱਜ ਗਏ। ਜਦੋਂ ਮਹਾਰਾਜ ਨੇ ਇਹਨਾਂ ਦੀ ਕਰਤੂਤ ਵੇਖੀ ਤੇ ਫਿਰ ਮਹਾਰਾਜ ਸਾਰੇ ਸਿੰਘਾਂ ਦੇ ਸਮੇਤ ਆਨੰਦਗੜ੍ਹ ਦਾ ਜਿਵੇਂ ਕਿ ਆਨੰਦਪੁਰੀਏ ਚੱਲੇ ਮੁੜ ਕੇ ਫੇਰ ਨਹੀਂ ਆਉਣਾ, ਸੁਖੀ ਵਸੇ ਆਨੰਦਪੁਰੀਏ, ਚੱਲੇ ਮੁੜ ਕੇ ਫੇਰ ਨਹੀਂ ਆਉਣਾ।
ਸੁਖੀ ਵਸੇ ਆਨੰਦਪੁਰੀਏ, ਚੱਲੇ ਮੁੜ ਕੇ ਨਹੀਂ ਆਉਣਾ। ਸੁਖੀ ਵਸੇ ਆਨੰਦਪੁਰੀਏ, ਚੱਲੇ ਫੇਰ ਮੁੜ ਕੇ ਨਹੀਂ ਆਉਣਾ।
ਸੁਖੀ ਵਸੇ ਆਨੰਦਪੁਰੀਏ, ਚੱਲੇ ਮੁੜ ਕੇ ਫੇਰ ਨਹੀਂ ਆਉਣਾ। ਵਸੇ
ਆਨੰਦਪੁਰੀਏ, ਚੱਲੇ ਮੁੜ ਕੇ ਫੇਰ ਨਹੀਂ ਆਉਣਾ। ਸੁਖੀ ਵਸੇ ਆਨੰਦਪੁਰੀਏ, ਚੱਲੇ ਮੁੜ ਕੇ ਫੇਰ ਨਹੀਂ ਆਉਣਾ। ਸੁਖੀ ਵਸੇ ਆਨੰਦਪੁਰੀਏ, ਚੱਲੇ ਮੁੜ ਕੇ ਫੇਰ ਨਹੀਂ ਆਉਣਾ।
ਤੇ ਅਨੰਦਪੁਰ ਸਾਹਿਬ ਦੀ ਧਰਤੀ ਕਿਵੇਂ ਪੁਕਾਰ ਕਰਦੀ ਏ? ਸਤਿਗੁਰੂ ਬਾਜਾਂ ਵਾਲਿਆ, ਕਦੋਂ
ਹੋਣਗੇ ਦੀਦਾਰੇ ਤੇਰੇ, ਸਤਿਗੁਰੂ ਬਾਜਾਂ ਵਾਲਿਆ, ਕਦੋਂ ਹੋਣਗੇ ਦੀਦਾਰੇ ਤੇਰੇ, ਸਤਿਗੁਰ ਬਾਜਾਂ ਵਾਲਿਆ, ਕਦੋਂ ਹੋਣਗੇ ਦੀਦਾਰੇ ਤੇਰੇ, ਸਤਿਗੁਰ ਬਾਜਾਂ ਵਾਲਿਆ।
ਕਦੋਂ ਹੋਣਗੇ
ਸਤਿਗੁਰ ਬਾਜਾਂ ਵਾਲਿਆ, ਕਦੋਂ ਹੋਣਗੇ ਦੀਦਾਰੇ ਤੇਰੇ ਸਤਿਗੁਰੂ ਬਾਜਾਂ ਵਾਲਿਆ।
ਨਦੀਆਂ ਰਾਹਾਂ ਵਿਛੁੰਨਿਆਂ ਮੇਲਾ ਸੰਜੋਗੀ ਰਾਮ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਹੁਣ ਧਰਤੀ ਜਿਹੜੀ ਆਨੰਦਪੁਰ ਦੀ ਏ, ਮਹਾਰਾਜ ਨੂੰ ਪੁਕਾਰ ਕਰਦੀ, ਮਹਾਰਾਜ, ਤੁਸਾਂ ਦਾ ਬਚਪਨ ਕੁਛ ਸਮਾਂ ਇੱਥੇ ਬੀਤਿਆ। ਆਪ ਜੀ ਦੇ ਲਾਡਲੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਇਹਨਾਂ ਦਾ ਬਚਪਨ ਇੱਥੇ ਬੀਤਿਆ। ਮਹਾਰਾਜ, ਗਰੀਬੜੀ ਤੇ ਤਰਸ ਕਰੋ, ਚੱਲੇ ਹੋ, ਫਿਰ ਆਓਗੇ ਕਦੋਂ? ਤੇ ਮਹਾਰਾਜ ਕਹਿੰਦੇ, ਆਨੰਦਪੁਰੀਏ, ਹੁਣ ਅਸੀਂ ਨਹੀਂ ਆਵਾਂਗੇ। ਅੱਜ ਤੇ ਚੱਲੇ ਆਂ, ਮੁੜ ਕੇ ਇੱਥੇ ਮੇਲ ਨਹੀਂ ਹੋਵੇਗਾ। ਜਿਵੇਂ ਧਾਵਾਂ ਮਾਰਦੀ ਹੈ ਆਨੰਦਪੁਰ ਦੀ ਧਰਤੀ, ਤੇ ਫਿਰ ਮਹਾਰਾਜ ਜੀ ਉਹਨੂੰ ਇੱਕ ਵਰ ਦਿੰਦੇ ਨੇ, ਆਖਦੇ ਨੇ, ਆਨੰਦਪੁਰੀਏ, ਫਿਕਰ ਨਾ ਕਰ, ਅਸੀਂ ਨਹੀਂ ਆਵਾਂਗੇ, ਸਾਡਾ ਖਾਲਸਾ ਇੱਥੇ ਆਵੇਗਾ।
ਬੋਲੇ ਸੋ ਨਿਹਾਲ।
ਯਾਦ ਰੱਖ ਆਨੰਦਪੁਰੀਏ, ਸਤਿ ਸ੍ਰੀ ਅਕਾਲ। ਯਾਦ ਰੱਖ ਆਨੰਦਪੁਰੀਏ, ਅਸੀਂ ਭਾਵੇਂ ਚੱਲੇ ਆਂ ਬੇਸ਼ੱਕ, ਪਰ ਆਉਣ ਵਾਲੇ ਸਮੇਂ 'ਚ ਇਸ ਜਗ੍ਹਾ ਦੇ ਉੱਤੇ ਖਾਲਸਾ ਪੰਥ ਪਹੁੰਚੇ। ਤੈਨੂੰ ਦੂਰੋਂ ਦੂਰੋਂ ਲੋਕ ਮੱਥੇ ਟੇਕਿਆ ਕਰਨਗੇ, ਦੂਰੋਂ ਦੂਰੋਂ ਦੁਨੀਆ ਚੱਲ ਕੇ ਤੇਰੇ ਕੋਲ ਆਇਆ ਕਰੇਗੀ। ਆਨੰਦਗੜ੍ਹ ਦਾ ਜਿਵੇਂ ਕਿਲ੍ਹਾ ਛੱਡਦੇ ਨੇ, ਨਾਲ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਬਾਬਾ ਊਦੈ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਔਰ ਬੇਅੰਤ ਸੰਗਤਾਂ, ਬੇਅੰਤ ਲਾਮ ਲਸ਼ਕਰ, ਜਿੰਨੀਆਂ ਸੰਗਤਾਂ ਦੇ ਗੁਰੂ ਸਾਹਿਬ ਦੇ ਨਾਲ ਫੌਜ ਹੈ, ਸਾਰੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਅੱਜ ਚਾਲਾਂ ਮਾਰ ਦਿੰਦੇ ਨੇ। ਹੁਣ ਅੱਜ ਦਾ ਜਿਹੜਾ ਇਹ ਪਰਿਵਾਰ ਚੱਲਿਆ ਏ, ਇਹਦਾ ਜਿਹੜਾ ਵਿਛੋੜਾ ਏ, 7 ਪੋਹ ਦੀ ਸਵੇਰ ਨੂੰ, ਰਾਤ ਨੂੰ ਕਿਲ੍ਹਾ ਛੱਡਦੇ ਮਹਾਰਾਜ, ਤੇ ਚੱਲਦਿਆਂ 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 ਸਰਸਾ ਨਦੀ ਦੇ ਕੰਢੇ ਉੱਤੇ, ਸਰਸਾ ਦਾ ਉਹ ਕਹਿਰ ਏ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪੰਜ ਸਿੰਘਾਂ ਦੇ ਨਾਲ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸਰਸਾ ਪਾਰ ਪਏ ਕਰਦੇ ਨੇ। ਮਾਤਾ ਗੁਜਰੀ ਜੀ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਮਾਤਾ ਜੀ ਦੇ ਨਾਲ ਸਰਸਾ ਦੇ ਕੰਢੇ ਕੰਢੇ ਤੁਰੇ ਜਾਂਦੇ ਨੇ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾ ਜੀ ਤੇ ਕੁਝ ਸਿੰਘ ਜਿਹੜੇ ਨੇ, ਇਹ ਚਮਕੌਰ ਸਾਹਿਬ ਵਾਲੇ, ਇਹ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਸਾਹਿਬ ਵਾਲੇ ਪਾਸੇ ਚਲੇ ਜਾਂਦੇ ਨੇ ਤੇ ਤਿੰਨ ਹਿੱਸਿਆਂ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ। ਮਾਤਾ ਜੀ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ ਕੰਢੇ ਤੁਰਦਿਆਂ ਤੁਰਦਿਆਂ ਪਿੰਡ ਸਹੇੜੀ ਵੱਲ ਨੂੰ ਚਾਲਾ ਪਾਉਂਦੇ ਨੇ। ਪੈ ਗਿਆ। ਛੋਟੇ ਛੋਟੇ ਬੱਚਿਆਂ ਦਾ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ ਬੱਚਿਆਂ ਦਾ। ندی ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ ਬੱਚਿਆਂ ਦਾ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਤਿਗੁਰ ਪ੍ਰਸਾਦਿ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਜੋ ਕਿ ਅੱਜ ਤੁਸੀਂ 6 ਪੋਹ ਦਾ ਇਤਿਹਾਸ ਸਰਵਣ ਕੀਤਾ ਹੈ। ਜੇ ਤੁਹਾਨੂੰ ਵਧੀਆ ਲੱਗੇ, ਇਤਿਹਾਸ 'ਚ ਕੋਈ ਸਮਝ ਆਇਆ ਹੋਵੇ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਤੇ ਲੋਕ ਵੀ ਇਤਿਹਾਸ ਨਾਲ ਮਿਲ ਜੁੜ ਸਕਣ, ਇਤਿਹਾਸ ਜਾਣ ਸਕਣ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ 7 ਪੋਹ ਨੂੰ, ਕੱਲ੍ਹ ਦੇ ਦਿਨ। ਤੇ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰ ਭੈਣ ਭਰਾਵਾਂ ਨੂੰ, ਰੱਬ ਰਾਖਾ।
ਗਲਾਸੀਆਂ।